ਪੁੱਤਰ ਆਦਿਕਾਂ ਦੀ ਇੱਛਾ ਹੋਣੀ, ਜਿਵੇਂ ਚਿੱਤਰਵੀਰ ਰਾਜੇ ਨੇ ਮਹਾਰਾਜ ਨੇ ਬਚਨ ਕੀਤੇ ਹੈ, ਇਹ ਲੱਖ ਇਸਤਰੀਆਂ ਭੋਗ ਕਰੋ, ਨਵਖੰਡ ਰਾਜ ਕਮਾਏ। ਇਹਨੂੰ ਲੱਖ ਰਾਣੀ ਵਿਆਹੀ ਸੀ, ਫੇਰ ਵੀ ਇਹਦੇ ਪੁੱਤਰ ਨਾ ਹੋਇਆ। ਇਸ ਪ੍ਰਕਾਰ ਇਹਨੂੰ ਪੁੱਤਰ ਦੀ ਵਾਸ਼ਨਾ ਬੜੀ ਬਣੀ ਰਹੀ ਚਿੱਤਰਵੀਰ ਜੀ ਦੇ ਤਾਈਂ। ਇੱਕ ਰਾਣੀ ਦੇ ਹੋਇਆ, ਦੁਨੀਆ ਨੇ ਕ੍ਰੋਧ ਦੇ ਨਾਲ ਵੀ ਇਹਦੇ ਕਿਉਂ ਹੋ ਗਏ, ਪਟਰਾਣੀ ਬਣ ਜੂਗੀ, ਉਹ ਮਾਰਤਾ ਸੀ। ਇਸ ਪ੍ਰਕਾਰ ਪੁੱਤਰ ਦੀ ਵਾਸ਼ਨਾ ਇਹ ਚਿੱਤਰਵੀਰ ਦੇ ਤਾਈਂ ਸੀ। ਇਸੇ ਪ੍ਰਕਾਰ ਵਿੱਤ ਧਨ ਦੀ ਵਾਸ਼ਨਾ ਸੁਦਾਮੇ ਦੇ ਤਾਈਂ ਸੀ। ਕ੍ਰਿਸ਼ਨ ਜੀ ਦੇ ਕੋਲੇ ਮੰਗਣ ਗਿਆ ਤੇ ਸੁਦਾਮੇ ਦੇ ਤਾਈਂ ਧਨ ਦੀ ਵਾਸ਼ਨਾ ਪੂਰੀ ਕਰਨ ਵਾਸਤੇ ਚਾਰ ਪਦਾਰਥ ਸੁੱਖ ਚ ਬਿਠਾਏ, ਸੁਦਾਮੇ ਦੇ ਸੋਨੇ ਦੇ ਮੰਦਰ ਬਣਾ ਦਿੱਤੇ, ਉਹਦੀ ਵਾਸ਼ਨਾ ਪੂਰੀ ਕਰ ਦਿੱਤੀ। ਇਸੇ ਪ੍ਰਕਾਰ ਸੁਤਵਿਤ ਲੋਕ, ਲੋਕ ਵਾਸ਼ਨਾ ਦੁਨੀਆ 'ਚ ਮੇਰਾ ਜਸ ਹੋਵੇ। ਰਾਮਚੰਦਰ ਜੀ ਇੱਕ ਵਾਰੀ ਵੀਰ ਯਾਤਰਾ ਕਰਦੇ ਸਨ ਰਾਤ ਨੂੰ। ਇਹ ਵੀਰ ਯਾਤਰਾ ਕਰਦੇ ਹੋਏ ਸ੍ਰੀ ਰਾਮਚੰਦਰ ਜੀ ਦੇ ਤਾਈਂ ਇੱਕ ਧੋਬੀ ਆਪਦੀ ਇਸਤਰੀ ਨਾਲ ਲੜਦਾ ਸੀ। ਕਹਿੰਦਾ ਜੇ ਤੂੰ ਰਾਤ ਹੋਰ ਕਿਤੇ ਕੱਟਿ ਆਈ ਤਾਂ ਮੈਨੂੰ ਘਰ, ਮੈਂ ਤੈਨੂੰ ਘਰ ਨਹੀਂ ਵਸਣ ਦੇਣਾ, ਮੈਨੂੰ ਰਾਮਚੰਦ ਨਾ ਸਮਝ ਲਈ ਵੀ ਸੀਤਾ ਰਾਵਣ ਦੇ ਘਰ ਵਸਦੀ ਰਹੀ ਤੇ ਫੇਰ ਘਰ ਚ ਲਿਆਇਆ। ਇਹ ਗੱਲ ਸੁਣ ਕੇ, ਨਿੰਦਿਆ ਸੁਣ ਕੇ ਰਾਮਚੰਦਰ ਜੀ ਨੇ ਲక్ష్ਮਣ ਨੂੰ ਭੇਜ ਕੇ ਬਣੋਵਾਸ ਦੇਤਾ ਸੀ। ਫੇਰ ਦਊ ਪੁੱਤਰ ਜਿਹੜਾ ਇਹ ਰਾਮ ਤੀਰਥ ਦੇ ਉੱਤੇ ਜੰਮਿਆ ਸੀ, ਅੰਮ੍ਰਿਤਸਰ ਸਾਹਿਬ ਤੋਂ ਪੰਜ ਚਾਰ ਮੀਲ ਦੇ ਉੱਤੇ, ਉੱਥੇ ਬਾਲਮੀਕ ਦੇ ਆਸ਼ਰਮ ਵਿੱਚ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਲੋਕ ਵਾਸ਼ਨਾ ਹੁੰਦੀ ਹੈ। ਦੇਹ ਵਾਸ਼ਨਾ, ਦੇਹ ਬਾਹਲਾ ਚ ਰੱਖਣ ਦੀ ਜਿਵੇਂ ਮਾਰਕੰਡੇ ਨੂੰ ਚਿਰਜੀਵੀ ਬਣਨ ਦੀ ਵਾਸ਼ਨਾ ਸੀ। ਇਸੇ ਪ੍ਰਕਾਰ ਸਾਧ ਸੰਗਤ ਜੀ ਪਠਨ ਵਾਸ਼ਨਾ, ਜਾਗਵਲਕ ਨੂੰ ਪਾਠ ਕਰਨ ਦੀ ਵਾਸ਼ਨਾ ਸੀ। ਇਹ ਵੇਦ ਦਾ ਪਾਠ ਕਰਦਾ ਸੀ ਤੇ ਦੁਰਵਾਸਾ ਰਿਖੀ ਆਇਆ ਇਹਦੇ ਕੋਲੇ, ਕਹਿੰਦਾ ਵੀ ਵੇਦ ਪੜ੍ਹਦਾ ਹੈ ਕਿ ਪੜ੍ਹੀ ਜਾਊਂ, ਮੇਰਾ ਬੜਾ ਚਿੱਤ ਕੰਠ ਹੈ। ਕਹਿਣ ਲੱਗੇ ਜਦੋਂ ਬਿਰਧ ਹੋ ਗਿਆ, ਦੁਰਵਾਸਾ ਰਿਖੀ ਕਹਿਣ ਲੱਗਾ, ਇਹ ਹਰੀ ਹਰ ਨਾਰਾਇਣ ਉਪਦੇਸ਼ ਵਿੱਚ ਬਚਨ ਆਉਂਦੇ ਹੈ। ਕਹਿੰਦੇ ਜਦੋਂ ਤੂੰ ਬਿਰਧ ਹੋ ਗਿਆ ਉਸ ਵਕਤ ਤੇਰੀ ਕਫ ਕੰਠ ਰੁਕ ਜਾਊਗਾ, ਫੇਰ ਪੜ੍ਹਿਆ ਨਹੀਂ ਜਾਣਾ। ਕਹਿੰਦਾ ਮੈਂ ਦਵਾਈਆਂ ਖਾ ਖਾ ਕੇ ਵੇਦ ਦੇ ਪੜ੍ਹਨ ਵਾਲਾ ਕੰਠ ਚੰਗਾ ਰੱਖੂੰਗਾ। ਇਸ ਪ੍ਰਕਾਰ ਪਠਨ ਵਾਸ਼ਨਾ, ਇਹ ਅਰਥ ਵਾਸ਼ਨਾ। ਨਾਰਦ ਮੁਨੀ ਨੇ ਪਝੱਤਰ ਹਜ਼ਾਰ ਵਰ੍ਹਾ ਵਿੱਦਿਆ ਪੜ੍ਹੀ ਤੇ ਸਨਕਾਦਿਕਾਂ ਨੂੰ ਮਿਲਿਆ। ਸਨਕਾਦਿਕ ਕਹਿਣ ਲੱਗੇ ਕਿ ਹੇ ਨਾਰਦ ਕੀ ਕਰਦਾ? ਕਹਿੰਦੇ ਪਝੱਤਰ ਹਜ਼ਾਰ ਵਰ੍ਹਾ ਵਿੱਦਿਆ ਪੜ੍ਹੀ ਹੈ ਮੈਂ, ਉਹ ਮੈਂ ਤਾਂ ਵਿੱਦਿਆ ਹੁਣ ਮੁੱਕੀ ਹੋਊ। ਸਨਕਾਦਿਕਾਂ ਨੇ ਕਿਹਾ ਤੈਨੂੰ ਸ਼ਾਂਤੀ ਨਹੀਂ ਆਈ, ਅਧਿਆਤਮਿਕ ਵਿੱਦਿਆ ਨਹੀਂ ਪੜ੍ਹਿਆ, ਇਸ ਕਰਕੇ ਤੂੰ ਵੇਖ ਅਜੇ ਵਿੱਦਿਆ ਦਾ ਲੜ ਵੀ ਚੱਕ ਕੇ ਨਹੀਂ ਵੇਖ ਸਕਿਆ, ਸੰਪੂਰਨ ਵਿੱਦਿਆ ਤੂੰ ਕਿਵੇਂ ਪੜ੍ਹ ਸਕੇਂਗਾ? ਇਸ ਪ੍ਰਕਾਰ ਇਹ ਅਰਥ ਵਾਸ਼ਨਾ ਨਾਰਦ ਮੁਨੀ ਦੇ ਅੰਦਰ ਸੀ। ਅੰਨੁਸ਼ਠਾਨ ਵਾਸ਼ਨਾ, ਛਿਲੇ ਕੱਢਣ ਦੀ ਵਾਸ਼ਨਾ। ਜਿਸ ਪ੍ਰਕਾਰ ਸਾਧ ਸੰਗਤ ਜੀ ਇਹਦੇ ਅੰਦਰ ਉਦਿਆਲਕ ਮੁਨੀ ਦੇ ਅੰਦਰ ਸੀ, ਉਹ ਛਿਲੇ ਕੱਢਦਾ ਰਹਿੰਦਾ ਸੀ। ਇਸ ਪ੍ਰਕਾਰ ਦੀਆਂ ਵਾਸ਼ਨਾ ਜਿਹੜੀਆਂ ਹਨ,
ਗੁਰ ਤੇ ਸ਼ਾਂਤ ਊਪਜੈ।
ਇਹਨਾਂ ਸਾਰੀਆਂ ਵਾਸ਼ਨਾ ਜਿਹੜਾ ਖੈ ਹੋਣਾ ਇਹ ਸ਼ਾਂਤੀ ਹੈ। ਸੋ ਸਤਿਗੁਰੂ ਸਾਹਿਬ ਤੋਂ ਸ਼ਾਂਤੀ ਪ੍ਰਾਪਤ ਹੁੰਦੀ, ਪ੍ਰਗਟ ਹੁੰਦੀ ਹੈ।